ਆਹ ਬਾਈ ਨੇ ਰੰਗ ਕੀਤਾ ਵਾ, ਗੋਰਾ ਪੇਂਟਰ ਆ ਪਿੰਡ ਮੀਨੀਆਂ ਤੋਂ, ਟਾਂਗੇ ਵਾਲਿਆਂ ਦੇ ਵੱਜਦੇ ਆ ਸੱਜਣੋ। ਤੇ ਬਾਈ ਨਾਲ ਬਾਅਦ ਚੋਂ ਗੱਲ ਕਰਦੇ ਆ, ਪਰ ਰੰਗ ਦਿਖਾ ਦਈਏ ਆਪਾਂ। ਆ ਜਾ ਅੰਮ੍ਰਿਤ, ਆਹ ਦਿਖਾ ਮਾੜਾ ਜਿਹਾ ਅੰਦਰੋਂ। ਕੌਲੇ ਕੂਲੇ ਦੇਖ, ਡਿਜ਼ਾਈਨ ਪਾਇਆ ਨਾ ਪੂਰੇ ਘੈਂਟ ਆ। ਬਾਰ ਪੂਰਾ ਐਨ ਪ੍ਰੋਪਰ ਸਿਰਾ ਕਰਾਈ ਪਈ ਆ। ਦੋ ਇੱਕ ਉੱਤੇ ਕੀਤਾ ਵਾ ਦੂਜਾ ਚਮਕੀਲਾ ਜਿਹਾ ਰੰਗ ਤੇ ਥੱਲੇ ਕੀਤਾ ਕਰੀਮ ਕਲਰ ਜਿਹਾ। ਆ ਜਾ, ਆ ਰੰਗ ਦਾ ਨਾਂ ਕੀ ਵੱਜਦਾ ਬਾਈ, ਆਹ ਵਾਲੇ ਜਿਹੜਾ ਕੀਤਾ ਵਾ ਆਹ?
ਨੈਰੋਲੈਕ ਸੁਰੱਖਿਆ ਪਲੱਸ ਜੀ ਇਹ।
ਨੈਰੋਲੈਕ ਸੁਰੱਖਿਆ ਪਲੱਸ।
ਹਾਂਜੀ।
ਠੀਕ ਹੈ ਜੀ। ਇਹ ਰੰਗ ਕੀਤਾ ਬਾਈ ਹੁਣਾਂ ਨੇ ਬਈ ਨੈਰੋਲੈਕ ਸੁਰੱਖਿਆ ਪਲੱਸ। ਅੰਦਰ ਕੀਤਾ ਰੰਗ ਵਧੀਆ ਦੀ ਨਾ ਸਾਫ ਆ। ਇਹ ਸਾਡੇ ਪਿੰਡ ਮੀਨੀਆ ਦੇ ਪੇਂਟਰ ਆ ਬਾਈ, ਤੇ ਮੇਰੇ ਨਾਲ ਹੀ ਮੁੰਡਾ ਪੜ੍ਹਿਆ, ਇਹ ਟਾਂਗੇ ਵਾਲਿਆਂ ਦੇ ਵੱਜਦੇ ਆ। ਗੋਰਾ ਪੇਂਟਰ ਨਾਮ ਆ ਉਹਦੇ ਡੈਡੀ ਦਾ। ਠੀਕ ਆ, ਨੰਬਰ ਸਾਰਾ ਆਪਾਂ ਨੋਟ ਕਰਾਵਾਂਗੇ। ਇਧਰੋਂ ਵੀ ਦਿਖਾ ਦੇ, ਅੰਦਰੋਂ ਅੰਦਰੋਂ ਸਾਰਾ ਦਿਖਾ ਦੇ। ਤੇ ਕਿਸੇ ਆਪਣੇ ਵੀਰ ਭਰਾ ਨੇ ਰੰਗ ਕਰਾਉਣਾ ਹੋਇਆ ਤੇ ਜਰੂਰ ਕੰਟੈਕਟ ਕਰਿਓ ਉਹਨਾਂ ਬੰਦਿਆਂ ਨਾਲ, ਹਨਾ। ਤੇ ਆਹ ਦੂਜੇ ਕਮਰੇ ਸਾਰੇ ਦਿਖਾਤਾ ਤੁਹਾਨੂੰ ਆਪਾਂ ਅੰਦਰੋਂ ਤੇ ਬਾਹਰੋਂ ਤੁਸੀਂ ਦੇਖ ਲਿਆ। ਆ ਜਾ। ਬਾਈ ਚਰਖੇ ਨੂੰ ਰੰਗ ਕਰਦਾ ਮਿੱਤਰੋ, ਤੇ ਇਹ ਸ਼ਿੰਗਾਰ ਕੇ ਰੱਖਣਾ ਬਾਈ ਹਨਾ ਘਰੇ ਆਪਾਂ। ਤੇ ਬਾਈ ਇਹ ਚਰਖੇ ਨੂੰ ਉੱਪਰ ਹੋਰ ਵੀ ਰੰਗ ਕਰੋਗੇ ਤੁਸੀਂ?
ਸਿਲਵਰ ਕਰਾਂਗੇ ਰੰਗ।
ਸਿਲਵਰ ਕਰੋਗੇ, ਠੀਕ ਆ। ਬਈ ਹਲੇ ਕੇਰਾਂ ਰੰਗ ਪੱਕਾ ਮਾੜਾ ਮਾੜਾ ਮਾਰਦੇ ਆ ਹਨਾ।
ਸਿੰਪਲ ਕਰਤਾ, ਮਗਰੋਂ ਪੂਰਾ ਡਿਜ਼ਾਈਨ ਨੂੰ ਬਣਾਵਾਂਗੇ।
ਠੀਕ ਆ, ਠੀਕ ਆ, ਓਕੇ ਜੀ।
ਕਿਤੇ ਵੀ ਕਰ ਸਕਦੇ ਆ, ਜਿੱਥੇ ਵੀ ਫੋਨ ਆ ਗਿਆ ਆਪਾਂ।
ਹਾਂ ਹਾਂ।
ਮੋਗਾ ਹੋਇਆ, ਕਿਤੇ ਵੀ ਹੋਇਆ ਜੀ ਜਿੱਥੇ।
ਹਾਂ ਹਾਂ, ਠੀਕ ਆ।
ਹਾਂ ਹਾਂ। ਸਾਰੇ ਕਿ ਪਿੰਡਾਂ ਥਾਵਾਂ ਤੁਰੇ।
ਤੇ ਕਿੰਨੇ ਕਿੰਨੇ ਸਾਲ ਦਾ ਐਕਸਪੀਰੀਅੰਸ ਆਪਾਂ ਨੂੰ?
ਮੇਰਾ 30 ਕੁ ਸਾਲ ਦਾ ਹੈਗਾ।
ਹੂੰ। 30 ਸਾਲ ਦਾ ਐਕਸਪੀਰੀਅੰਸ ਆ ਬਈ ਬਾਈ ਦਾ।
30 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਕੰਮ ਕਰਦੇ ਨੂੰ। ਤੇ ਆਹ ਕੰਮ ਤੁਹਾਨੂੰ ਮੈਂ ਦਿਖਾਈ ਤਾਂ ਕਿਹੇ ਜਿਹਾ, ਇਦੋਂ ਗਾਂਹ ਬਾਈ ਹੁਣਾਂ ਕੋਲੇ ਕੰਮ ਆਈ ਵੀ ਜਾਂਦਾ ਵਾ। ਬਾਈ ਜਿਹੜੀ ਸੱਤ ਕੀਤੀ ਤੁਸੀਂ ਮੈਨੂੰ ਉਹ ਵੀ ਦਿਖਾਓ ਵੀ ਕੀ ਹਿਸਾਬ ਕਿਤਾਬ ਆ ਉਹਦਾ, ਵੀ ਕੀ ਇਹਦੀ ਗਾਰੰਟੀ ਗਰੰਟੀ ਵੀ ਹੁੰਦੀ ਆ ਕੋਈ?
ਹਾਂ ਹਾਂ, ਗਾਰੰਟੀ ਹੁੰਦੀ ਹੈ ਇਹਦੀ।
ਅੱਛਾ, ਕਿ ਵੀ ਜਿਹੜੀ ਜਿਹੜੀ ਚੀਜ਼ ਪੈਂਦੀ ਆ ਉਹ ਮੈਨੂੰ ਉਹ ਵੀ ਦੱਸੋ ਮਾੜੀ ਜੀ। ਦੇਖ ਬਈ।
ਇਹਦੀ ਆਪਣੀ 10 ਸਾਲ ਦੀ ਗਾਰੰਟੀ ਹੁੰਦੀ ਹੈ ਇਹ ਰੰਗ ਦੀ।
ਸੱਤ ਦੀ?
ਹਾਂ, ਇਹ ਕੈਮੀਕਲ ਹੀ ਰੰਗ ਹੀ ਇਸ ਤਰ੍ਹਾਂ ਦਾ ਆਉਂਦਾ ਹੈ।
ਜਿਹੜਾ ਰੰਗ ਕੀਤਾ ਹੂੰ, ਅੰਬਰ ਦਿਖਾ ਮਾੜਾ ਜਿਹਾ ਪਹਿਲਾਂ। ਚਿੱਟਾ ਚਿੱਟਾ ਕੀਤਾ ਪਿਆ, ਉੱਤੇ ਪੈਂਦੀ ਹੈ ਨਾ ਚਮਕ, ਮੂੰਹ ਤੇ ਲਸਕੋਰ ਪੈਂਦੀ ਆ। ਤੇ ਇਹ 10 ਸਾਲ ਦੀ ਗਾਰੰਟੀ ਆ ਬਾਈ?
ਇਹਦੀ 10 ਸਾਲ ਦੀ ਗਾਰੰਟੀ ਹੈ, ਰੰਗ ਲਹਿੰਦਾ ਨਹੀਂਗਾ।
ਵੀ ਸੱਤ ਤੋਂ ਇਹ, ਠੀਕ ਆ।
ਹਾਂ, ਨਾ ਇਹ ਸਲਾਬ ਆਉਣ ਦਿੰਦਾ ਥੱਲੇ।
ਸਲਾਬ ਵੀ ਨਹੀਂ ਆਉਂਦੀ ਇਹਨਾਂ?
ਸਲਾਬ ਵੀ ਨਹੀਂ ਆਉਂਦੀ ਇਹਦੇ ਨਾਲ।
ਠੀਕ ਆ।
ਹਾਂ, ਇਹ ਪੂਰਾ ਵਧੀਆ ਰੰਗ ਹੈ।
ਨਾਲ ਜਿਹੜਾ ਚੋਣ ਚੋਣ ਹੁੰਦਾ ਉਹ ਵੀ ਹਨਾ, ਉਹ 'ਚ ਵੀ ਦਰਜਾਂ ਭਰੀਆਂ ਜਾਂਦੀਆਂ ਨਾ।
ਹਾਂ ਹਾਂ, ਸਾਰਾ ਕੁਝ ਦਰਜ ਭਰੀ ਜਾਂਦੀ ਹੈ।
ਦਰਜ ਭਰੀ ਜਾਂਦੀ, ਚੋਂਦਾ ਵੀ ਹੈ ਨਹੀਂ।
ਇਹਦੇ ਨਾਲ ਤਰੀਕੇ ਸੱਤ ਨੂੰ ਸਲਾਬ ਨਹੀਂ ਆ ਰਹੀ, ਇਹ 10 ਸਾਲ ਦੀ ਗਾਰੰਟੀ ਹੈ ਇਹ ਰੰਗ ਦੀ।
ਠੀਕ ਆ।
ਹਾਂਜੀ।
ਤੇ ਇਹ ਚ ਕੈਮੀਕਲ ਕਿਹੜਾ ਪੈਂਦਾ ਹੁੰਦਾ, ਕੀ ਉਹਦਾ ਕੋਈ ਨਾਮ?
ਕੈਮੀਕਲ ਨਹੀਂ, ਇਹ ਸਾਰਾ ਕੁਝ ਬਣਿਆ ਬਣਾਇਆ ਕੰਪਨੀ ਦਾ ਰੰਗ ਹੈ।
ਕੰਪਨੀ ਦਾ ਰੰਗ ਆ, ਠੀਕ ਆ।
ਹਾਂ, ਇਹਦੇ ਵਿੱਚ ਕੁਝ ਨਹੀਂ ਪੈਂਦਾਗਾ।
ਠੀਕ ਆ।
ਇਹ ਕੰਪਨੀ ਦਾ ਬਣਿਆ ਬਣਾਇਆ ਰੰਗ ਆਉਂਦਾ ਨਾ।
ਲੈ ਵੀ ਸੱਤ ਤੇ ਊਂ ਤਾਂ ਥੱਲੇ ਦਾ ਰੰਗ ਸਾਰੀ ਕਰਦੇ, ਸੱਤ ਤੇ ਕਈ ਵਾਰ ਬੰਦਾ ਨਹੀਂ ਕਰਾਉਂਦਾ।
ਹਾਂ।
ਇਹ ਬਾਈ ਹੁਣੀ ਆਪ ਕਹਿੰਦੇ ਆ ਮਾਲਕ ਨੂੰ ਵੀ ਜੇ ਚਾਰ ਪੈਸੇ ਲਾਉਣੇ ਆ ਹਨਾ, ਥੋੜੇ ਜਿਹੇ ਵੱਧ ਸਹੀ, ਵੀ ਚੀਜ਼ ਥੋੜੀ ਤੁਹਾਡੀ ਵਧੀਆ ਬਣ ਜੂ ਹਨਾ।
ਹਾਂ ਇਹ ਹਾਂ, ਵੀ ਸਲਾਬ ਨਹੀਂ ਆਉਂਦੀ।
ਹਾਂ, ਸਲਾਬ ਨਹੀਂ ਆਉਂਦੀ। ਤੇ 30 ਸਾਲ ਦਾ ਬਾਈ ਹੁਣਾਂ ਦਾ ਤਜਰਬਾ ਆ। ਚੱਲ ਗਏ ਥੱਲੇ ਬਾਈ ਆਪਾਂ ਹੁਣ। ਇੰਨੀ ਕੁਆਲਿਟੀ ਦਾ ਕੰਮ ਕਰਾਉਣਾ, ਇੰਨੀ ਵਧੀਆ ਕੰਮ ਕਰਦੇ ਆ ਬਾਈ ਹੁਣੀ, ਉਹ ਤੁਹਾਡੇ ਤੇ ਪੈਸੇ ਲਾਉਣ ਤੇ ਆ ਤੇ ਕੰਮ ਸਿਰਾ ਹੀ ਕਰਦੇ ਆ ਬਾਈ। ਤੇ ਬਾਕੀ ਆਪਦੇ ਜਿਹੜਾ ਬੰਦੇ ਨੇ ਕੰਮ ਕਰਾਉਣਾ, ਪਰਿਵਾਰ ਵਾਲੇ ਨੇ, ਉਹਦੀ ਹਿੰਮਤ ਚਾਹੀਦਾ। ਨੰਬਰ ਬੋਲੀਂ ਪਹਿਲਾਂ ਆਪਦਾ, ਕੀ ਆ?
95 920 6471।
ਹਾਂ। 64 71, 95 920 64 71।
71, ਹਾਂ।
ਠੀਕ ਆ।
71 ਨੰਬਰ।
ਇਹ ਆਪਾਂ ਸਕਰੀਨ ਤੇ ਲਾ ਦੇਣਾ ਨੰਬਰ ਉੱਤੇ। ਹਾਂ, ਆ ਬਈ ਘਰ ਦੇ ਮਾਲਕ ਆ ਗਏ। ਅੰਮ੍ਰਿਤ ਸਿੰਘ ਘਰ ਦੇ ਮਾਲਕ ਆ ਗਏ।
ਹਾਂ।
ਚਾਚੀ ਸਾਡੇ, ਪਹਿਲਾਂ ਮੈਂ ਵੀਡੀਓ ਵੀ ਪਾਈ ਸੀਗੀ ਚਾਚੀ ਨਾਲ ਬਈ, ਤੇ ਚਾਚੀ ਪੀਲੇ ਰੰਗ ਨੂੰ ਵਧੀਆ ਕਰਾਇਆ ਵਾ। ਤੇ ਚਾਚੀ, ਬੰਦੇ ਤੁਹਾਨੂੰ ਕਿਵੇਂ ਲੱਗੇ ਜਿਹੜਾ ਰੰਗ ਵਾਲੇ ਆ?
ਬਹੁਤ ਵਧੀਆ ਬੰਦੇ, ਇਮਾਨਦਾਰ ਬੰਦੇ, ਵਧੀਆ। ਹਾਂ।
ਹਾਂ ਬਈ, ਐ ਤਾਂ ਨਹੀਂ ਕਿਤੇ ਭੱਜ ਜਾਂਦੇ ਆ ਬਈ ਜਿਹੜੀ ਚਾਹ ਪੀਣਾ ਇਹ ਕਰਨਾ?
ਨਾ, ਜਮਾ ਹੀ ਨਹੀਂ, ਲਾਲਚ ਹੀ ਨਹੀਂ ਕੋਈ ਚੀਜ਼ ਦਾ ਇਹਨਾਂ ਨੂੰ।
ਹਾਂ, ਇੰਨੇ ਵਧੀਆ ਮਤਲਬ ਘਰ ਨਹੀਂ, ਘਰ ਦਾ ਮਾਲਕ ਨਹੀਂ ਕਿਤੇ ਦੱਸ ਦਿੰਦਾ ਵੀ ਐਂ ਕੰਮ ਕਰਦੇ ਆ, ਹਨਾ?
ਬਾਹਲੇ ਵਧੀਆ ਬੰਦੇ। ਨਾ ਨਾ, ਮੈਂ ਤਾਂ ਦੱਸਿਆ ਨਹੀਂ, ਆਪਦੇ ਆਪ ਹੀ ਕੀਤਾ ਇਹਨਾਂ ਨੇ ਜੋ ਕੀਤਾ।
ਹਾਂ ਹਾਂ, ਤੇ ਬੰਦੇ ਵੀ ਐ ਨਹੀਂ ਹੈਗਾ, ਮਾਲਕ ਨੂੰ ਕਹਿਣ ਦੀ ਲੋੜ ਨਹੀਂ, ਕੇਰਾਂ ਚੀਜ਼ ਪਈ ਹੋਵੇ ਬੰਦੇ ਕੋਲ, ਇਹਨਾਂ ਕੋਲੇ ਤੇ ਬਈ।
ਨਾ। ਬਸ ਇਹਨਾਂ ਨੂੰ ਸਮਾਨ ਲਿਆ ਕੇ ਦਿੱਤਾ, ਆਪਦੀ ਮਰਜ਼ੀ ਨਾਲ ਜੋ ਕੁਛ ਕੀਤਾ ਨੇ ਆਪਦੀ ਮਰਜ਼ੀ ਨਾਲ ਹੀ ਕਰਿਆ ਵਾ, ਵੀ ਮੈਂ ਨਹੀਂ ਕਿਹਾ ਗਾ।
ਹਾਂ ਹਾਂ, ਹੂੰ। ਹਾਂ, ਹੁਣ ਤੁਸੀਂ ਮਾੜਾ ਜਿਹਾ ਬੰਦੇ ਨੂੰ ਦੱਸ ਦਿਓ ਆਪਣੇ ਫੇਸਬੁੱਕ ਵਾਲਿਆਂ ਨੂੰ ਵੀ ਇਹ ਬਾਈ ਬੰਦਿਆਂ ਤੋਂ ਕੰਮ ਕਰਾਉਣਾ ਕਿਨੇ ਵਧੀਆ ਤੇ ਕਰਾ ਸਕਦਾ ਵੀ, ਕਰਾਓ ਜ਼ਰੂਰ, ਹਨਾ?
ਹਾਂ, ਬੰਦਿਆਂ ਤੋਂ ਤਾਂ ਕੰਮ ਕਰਾਉਣਾ ਜ਼ਰੂਰੀ ਆ, ਇਮਾਨਦਾਰ ਬੰਦੇ ਆ ਵੀ ਕੋਈ ਇੰਨੇ, ਹਾਂ, ਇੰਨੀ ਕੋਈ ਲਾਲਚ ਵਾਲੇ ਬੰਦੇ ਨਹੀਂ ਗੇ, ਬਹੁਤ ਵਧੀਆ ਬੰਦੇ ਆ।
ਹੂੰ, ਹਾਂ, ਕਿਉਂਕਿ ਹਾਂ, ਇਹ ਮੇਨ ਚੀਜ਼ ਇਮਾਨਦਾਰੀ ਆ। ਹੂੰ ਹੂੰ, ਹਾਂ ਬਈ, ਨਹੀਂ ਕੰਮ ਤਾਂ ਬੰਦੇ ਹੋਰ ਵੀ ਕਰਦੇ ਆ, ਪਰ ਨਾ ਤਾਂ ਕੋਈ ਨਸ਼ਾ ਪੱਤਾ ਬਈ ਇਹਨਾਂ ਨੂੰ ਜਮਾ ਹੀ ਨਹੀਂ ਹੈਗਾ, ਠੀਕ ਹੈ ਨਾ?
ਹਾਂ, ਕਰਦੇ ਆ, ਪਰ ਇਹ ਨਸ਼ਾ ਪੱਤਾ ਤਾਂ ਜਮਾ ਹੀ ਨਹੀਂ ਹੈ।
ਤੇ ਆਪਾਂ
ਹਾਂ, ਹੁਣ ਕੱਲੀ ਮੈਂ ਉੱਠ ਜਾਂਦੀ ਹਾਂ, ਘਰੇ ਇਕੱਲੇ ਹੀ ਰਹਿੰਦੇ ਆ, ਆਪ ਹੀ ਕਰਦੇ, ਕੋਈ ਮੈਨੂੰ ਟੈਨਸ਼ਨ ਹੀ ਨਹੀਂ।
ਹੂੰ ਹੂੰ, ਕੋਈ ਉਸਤਤ ਨਹੀਂ ਹੈਗੀ, ਫੋਕੀ ਉਸਤਤ ਨਹੀਂ ਹੈਗੀ ਇਹ।
ਹਾਂ। ਹਾਂ।
ਇਹ ਸੱਚ ਆ, ਸਹੀ ਬੰਦੇ ਆ ਵੀ ਸਾਡੇ ਪਿੰਡ ਮੀਨੀ ਵਾਲੇ ਬੰਦੇ ਜਾਣਦੇ ਹੀ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਬਾਹਰ ਲੈਣ ਨੂੰ ਹੁਣ ਪਤਾ ਲੱਗ ਜੂ ਵੀਡੀਓ ਦੇਖ ਕੇ। ਤੇ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਹਾਂ।